ਗੱਡੀ ਮੁੰਡਾ ਮੰਗ ਕੇ ਲੈ ਕੇ ਆਇਆ ਘਰੋਂ।
ਅੱਛਾ।
ਹਾਂਜੀ।
ਕਿੱਥੋਂ ਦਾ ਮੁੰਡਾ ਇਹ ਤੇ ਕੌਣ ਮੰਗ ਕੇ?
ਮੁੰਡਾ ਪਿੰਡ ਕੋਲੀਆਂ ਦਾ ਹੈਗਾ, ਮੇਰੇ ਨਾਲ ਪੜ੍ਹਿਆ, ਯਾਰ ਦੋਸਤ ਹੈਗਾ, ਮੁੰਡੇ ਦਾ ਨਾਮ ਅਮਿਤ ਹੈਗਾ। ਅਤੇ ਮੈਨੂੰ ਕਹਿੰਦਾ, ਯਾਰ ਮੈਨੂੰ ਕੰਮ ਹੈ ਥੋੜ੍ਹਾ ਜਿਹਾ ਅਤੇ ਪਰਿਵਾਰ ਆ ਮੇਰੇ ਨਾਲ ਅਤੇ ਆਪਾਂ ਜਾਣਾ ਕਿਤੇ ਕੰਮ, ਮੈਨੂੰ ਗੱਡੀ ਦੇ। ਮੈਂ ਮੈਨੂੰ ਨਾਲ ਲੈ ਚੱਲ, ਕੋਈ ਨਹੀਂ, ਦੋਨੇ ਦੋਵੇਂ ਜਣੇ ਜਾਂਦੇ ਹਾਂ। ਕਹਿੰਦਾ ਨਹੀਂ ਨਹੀਂ, ਮੈਂ ਗੱਡੀ ਚਲਾਉਂਦਾ, ਤੈਨੂੰ ਮੇਰੇ 'ਤੇ ਭਰੋਸਾ ਨਹੀਂ ਯਾਰ, ਮੈਂ ਤਾਂ ਗੱਡੀ ਅੱਗੇ ਹੋ ਗਈ ਮੇਰੇ ਤੋਂ। ਭਰਾ ਮੈਨੂੰ ਘੰਟੇ ਬਾਅਦ ਪਤਾ ਚੱਲਿਆ ਕਿ ਗੱਡੀ ਵੱਜ ਗਈ ਇੱਦਾਂ ਦਾ।
ਕਿੱਥੇ ਵੱਜੀ ਹੈ ਗੱਡੀ?
ਇਹ ਆਪਣੇ ਪੰਮੇ ਲਾਗੇ।
ਤੇ ਲੱਗਾ ਪਤਾ ਕਿੰਨੀਆਂ ਸਵਾਰੀਆਂ ਸੀਗੀਆਂ, ਕਿਸੇ ਦੇ ਸੱਟ ਫੇਟ ਲੱਗੀ ਹੈ?
ਇੱਕ ਮਾਤਾ ਸੀਗੀ ਉਹਦੇ ਨਾਲ ਅਤੇ ਇੱਕ ਆਪੇ।
ਤੇ ਸੱਟ ਫੇਟ ਵੀ ਲੱਗੀ ਕਿਸੇ ਦੇ?
ਤੇ ਲੱਗੀ ਆ, ਪਰ ਬਚਾਅ ਹੀ ਆ ਆਪਣੇ।
ਜ਼ਿਆਦਾ ਸੱਟਾਂ ਕਿਹਦੇ ਲੱਗੀਆਂ?
ਨਹੀਂ ਨਹੀਂ, ਬਚਾਅ ਮਾਤਾ ਦੇ ਲੱਗੀ ਆ ਉਹਦੇ।
ਭਾਜੀ, ਇੱਥੇ ਨਾ ਪਹਿਲਾਂ ਵੀ ਕੋਈ ਪੰਜ ਸੱਤ ਦਿਨ ਇਹ ਹਾਦਸਾ ਹੋਇਆ ਕੋਈ। ਪਹਿਲਾਂ ਵੀ ਸਵਾਰੀਆਂ ਨੂੰ ਸੱਟਾਂ ਸੁੱਟਾਂ ਲੱਗੀਆਂ ਕਾਫੀ ਅਤੇ ਹੁਣ ਵੀ ਤਕੜਾ ਐਕਸੀਡੈਂਟ ਹੋ ਗਿਆ ਕਿ ਮਤਲਬ ਕਹਿੰਦਾ ਗੱਡੀ ਤੇਜ਼ ਚੱਲਦੀ ਆ, ਉਹਦੇ ਕਾਰਨ ਥੋੜ੍ਹੀ ਸਪੀਡ ਹੌਲੀ ਹੋਏ ਤਾਂ ਗੱਡੀ ਬਚਾਅ ਹੋ ਸਕਦਾ ਸਾਰਿਆਂ ਦਾ।
ਲੱਗਾ ਕੋਈ ਪਤਾ ਕਿੰਨੇ ਅਹ, ਇੱਥੇ ਸਵਾਰੀਆਂ ਸੀਗੀਆਂ?
ਸਵਾਰੀਆਂ ਤਾਂ ਤਿੰਨ ਚਾਰ ਹੈਗੀਆਂ ਮੇਰੇ ਖਿਆਲ ਸਵਾਰੀਆਂ 'ਚ।
ਸੱਟਾਂ ਵੀ ਲੱਗੀਆਂ?
ਹਾਂਜੀ ਹਾਂਜੀ, ਕਾਫੀ ਲੱਗੀ ਸੱਟਾਂ ਉਹਦੇ ਵੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਅਹ, ਜਿਹੜੇ ਡਰਾਈਵਰਾਂ ਅਕਸਰ ਦੇਖਿਆ ਵੀ
ਅਪੀਲ ਇਹੀ ਕਰਨਾ ਚਾਹੁੰਦੇ ਹਾਂ ਵੀ ਥੋੜ੍ਹੀ ਗੱਡੀ ਸਲੋਅ ਚਲਾਉਣ ਡਰਾਈਵਰ ਸਾਰੇ, ਵੀ ਜਿਹਦੇ ਨਾਲ ਜਾਨ ਦਾ ਬਚਾਅ ਹੋ ਸਕੇ ਸਾਰਿਆਂ ਦਾ।
ਹੁਣ ਜਿਹੜੇ ਘਾਇਲ ਹੋਏ ਆ, ਉਹਨਾਂ ਨੂੰ ਕਿੱਥੇ ਲੈ ਕੇ ਗਏ ਨੇ?
ਹੋਸਪਿਟਲ ਗਿਆ ਨਰੋਟ ਜੈਮਲ ਸਿੰਘ ਸਰਕਾਰੀ।